ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਟੇਕ ਬੈਕ ਅਲਬਰਟਾ ਉੱਤੇ ਇਲੈਕਸ਼ਨਸ ਅਲਬਰਟਾ ਦਾ ਐਕਸ਼ਨ, ਸਾਬਕਾ ਪ੍ਰੀਮੀਅਰ ਜੇਸਨ ਕੈਨੀ ਨੂੰ ਲਗਾਇਆ ਭਾਰੀ ਜੁਰਮਾਨਾ। ਪ੍ਰਵਾਸੀ ਵਿਦਿਆਰਥੀਆਂ ਨੂੰ ਲੈ ਕੇ ਸਾਹਮਣੇ ਆਈ ਕੈਨੇਡੀਅਨ ਰਿਪੋਰਟ, ਕੈਨੇਡਾ ਵਿੱਚ ਰਿਹਾਇਸ਼ੀ ਚੁਣੌਤੀਆਂ ਦੇ ਨਾਲ ਜੂਝ ਰਹੇ ਨੇ ਅੰਤਰਰਾਸ਼ਟਰੀ ਵਿਦਿਆਰਥੀ। ਕੈਨੇਡਾ ਉੱਤੇ 30 ਦਿਨ ਤੱਕ ਨਹੀਂ ਲੱਗੇਗਾ ਕੋਈ ਟੈਰਿਫ, ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਟੈਰਿਫ ਨੂੰ ਰੋਕਣ ਦਾ ਮਨਾਇਆ ਜਸ਼ਨ। ਕਿਊਬੈਕ ਦੇ ਵਿੱਚ ਕੈਨੇਡਾ 'ਚ ਬਣੇ ਸਮਾਨ ਨੂੰ ਲੋਕ ਖਰੀਦਣ ਲੱਗੇ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਟੈਰਿਫ ਧਮਕੀ ਤੋਂ ਬਾਅਦ ਬਦਲੇ ਹਾਲਾਤ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ 2025 ਦੀਆਂ ਚੋਣਾਂ ਨੂੰ ਲੈ ਕੇ ਕੈਨੇਡੀਅਨ ਸਿਆਸਤ ਪੱਬਾਂ ਭਾਰ ਹੋਈ ਪਈ ਹੈ। ਇਸ ਵਿਚਾਲੇ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਦੇ ਲਈ ਜਿੱਥੇ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ, ਤਾਂ ਉੱਥੇ ਹੀ ਹੁਣ ਇਲੈਕਸ਼ਨ ਅਲਬਰਟਾ ਨੇ ਸਾਬਕਾ ਪ੍ਰੀਮੀਅਰ ਜੇਸਨ ਕੇਨੀ ਨੂੰ $112,500 ਦਾ ਜੁਰਮਾਨਾ ਲਗਾ ਦਿੱਤਾ ਹੈ। ਤੀਜੀ ਧਿਰ ਦੇ ਐਡਵਰਟਾਈਜ਼ਰ ਟੇਕ ਬੈਕ ਅਲਬਰਟਾ, ਜਿਸ ਨੇ ਸਾਬਕਾ ਪ੍ਰੀਮੀਅਰ ਜੇਸਨ ਕੇਨੀ ਦੀ ਹਾਈ ਪ੍ਰੋਫਾਈਲ ਪਾਰਟੀ ਵੋਟ ਬਰਖਾਸਤਗੀ ਦੇ ਵਿੱਚ ਆਪਣੀ ਭੂਮਿਕਾ ਲਈ ਉਹ ਸੁਰਖੀਆਂ ਬਣੀਆਂ ਸਨ, ਉਹਨਾਂ ਨੂੰ ਇਲੈਕਸ਼ਨਜ਼ ਅਲਬਰਟਾ ਨੇ ਹੁਣ $112,500 ਦਾ ਜੁਰਮਾਨਾ ਵੀ ਲਗਾ ਦਿੱਤਾ ਹੈ। ਸੂਬਾਈ ਚੋਣ ਖਰਚ ਅਤੇ VOTING ਨਿਯਮਾਂ ਦੀ ਨਿਗਰਾਨੀ ਕਰਨ ਵਾਲੀ ਸੰਸਥਾ ਨੇ ਸਮੂਹ ਅਤੇ ਇਸ ਦੇ ਸੰਸਥਾਪਕ ਡੇਵਿਡ ਪਾਰਕਰ ਨੂੰ ਫੰਡ ਇਕੱਠਾ ਕਰਨ ਦੇ ਨਿਯਮਾਂ ਨੂੰ ਤੋੜਨ ਤੋਂ ਲੈ ਕੇ ਗਲਤ ਬੁੱਕ ਕੀਪਿੰਗ ਤੱਕ ਦੀਆਂ ਉਲੰਘਣਾਵਾਂ ਦਾ ਵੀ ਦੋਸ਼ੀ ਪਾਇਆ ਹੈ। ਦੱਸ ਦਈਏ, ਟੇਕ ਬੈਕ ਅਲਬਰਟਾ ਦੇ ਖਿਲਾਫ 7 ਜੁਰਮਾਨਿਆਂ ਦੇ ਵਿੱਚ ਅਲਬਰਟਾ ਅਤੇ ਕੈਨੇਡਾ ਤੋਂ ਬਾਹਰੋਂ ਯੋਗਦਾਨ ਸਵੀਕਾਰ ਕਰਨਾ ਅਤੇ ਚੋਣ ਇਸ਼ਤਿਹਾਰ ਖਰਚ ਸੀਮਾਵਾਂ ਨੂੰ ਤੋੜਨਾ ਵੀ ਸ਼ਾਮਲ ਹੈ। ਪਾਰਕਰ ਨੂੰ $7,500 ਦਾ ਜੁਰਮਾਨਾ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਵਿੱਤੀ ਰਿਪੋਰਟਾਂ ਉੱਤੇ ਜਾਣਬੁੱਝ ਕੇ ਝੂਠੇ ਬਿਆਨ ਦੇਣ ਦੇ ਲਈ ਵੀ ਸ਼ਾਮਲ ਹੈ। ਜੋਨਾਥਨ ਹਾਈਡਰਬੇਕਰ, ਜੋ ਕਿ ਇਲੈਕਸ਼ਨਜ਼ ਅਲਬਰਟਾ ਦੁਆਰਾ ਮੁੱਖ ਵਿੱਤੀ ਅਧਿਕਾਰੀ ਵਜੋਂ ਸੂਚੀਬੱਧ ਹੈ, ਉਸ ਨੂੰ ਜਾਣਬੁੱਝ ਕੇ ਗਲਤ ਬਿਆਨ ਦੇਣ ਦੇ ਲਈ ਕੁੱਲ ਜੁਰਮਾਨੇ ਦੇ ਵਿੱਚ $500 ਦਾ ਜੁਰਮਾਨਾ ਵੀ ਸ਼ਾਮਲ ਕੀਤਾ ਗਿਆ ਹੈ। ਕੈਨੇਡਾ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਇੱਕ ਪਸੰਦੀਦਾ ਸਥਾਨ ਹੈ, ਜਿੱਥੇ 2023 ਦੇ ਵਿੱਚ 10 ਲੱਖ ਤੋਂ ਵੱਧ ਵਿਦਿਆਰਥੀ ਵੱਖ-ਵੱਖ ਪੱਧਰਾਂ ਉੱਤੇ ਪੜ੍ਹ ਰਹੇ ਸਨ। ਇਸ ਵਿਚਾਲੇ ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡੀਅਨ ਅਰਥ ਵਿਵਸਥਾ ਦੇ ਵਿੱਚ ਅਰਬਾਂ ਡਾਲਰ ਦਾ ਯੋਗਦਾਨ ਪਾਉਂਦੇ ਨੇ ਅਤੇ ਸਾਡੇ ਸਮਾਜਿਕ ਤਾਣੇ ਬਾਣੇ ਦੇ ਵਿੱਚ ਇਸ ਤੋਂ ਵੀ ਵੱਧ ਯੋਗਦਾਨ ਪਾਉਂਦੇ ਨੇ। ਹਾਲਾਂਕਿ ਹਾਲ ਹੀ ਦੇ ਵਿੱਚ ਨੀਤੀਗਤ ਤਬਦੀਲੀਆਂ ਅਤੇ ਵਧੀ ਹੋਈ ਜਨਤਕ ਜਾਂਚ ਨੇ ਇਹਨਾਂ ਵਿਦਿਆਰਥੀਆਂ ਅਤੇ ਉਹਨਾਂ ਨੂੰ ਦਾਖਲਾ ਦੇਣ ਵਾਲੀਆਂ ਉੱਚ ਸਿੱਖਿਆ ਸੰਸਥਾਵਾਂ ਦੇ ਲਈ ਇੱਕ ਚੁਣੌਤੀਪੂਰਨ ਮਾਹੌਲ ਪੈਦਾ ਕੀਤਾ ਹੈ। ਦਰਅਸਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਰਿਹਾਇਸ਼ੀ ਹਾਲਾਤ ਵਿਗੜ ਗਏ ਨੇ, 50% ਤੋਂ ਵੱਧ ਵਿਦਿਆਰਥੀਆਂ ਨੇ ਢੁਕਵੀਂ ਰਿਹਾਇਸ਼ ਲੱਭਣ ਦੇ ਵਿੱਚ ਮੁਸ਼ਕਲਾਂ ਦੀ ਰਿਪੋਰਟ ਕੀਤੀ ਹੈ ਤੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਕਿਰਾਏ ਦੇ ਬਾਜ਼ਾਰ ਦੇ ਵਿੱਚ ਪ੍ਰਣਾਲੀਗਤ ਨਸਲੀ ਵਿਤਕਰੇ ਦਾ ਵੀ ਸਾਹਮਣਾ ਕਰਨਾ ਪਿਆ ਹੈ। ਇੱਕ ਦਹਾਕੇ ਦੇ ਤੇਜ਼ ਵਿਕਾਸ ਤੋਂ ਬਾਅਦ ਸੰਘੀ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟਾਂ ਉੱਤੇ 2 ਸਾਲ ਦੀਆਂ ਸੀਮਾ ਲਗਾਈਆਂ ਨੇ, ਜਿਸ ਦੇ ਨਾਲ 2024 ਦੇ ਵਿੱਚ ਅੰਡਰ ਗ੍ਰੈਜੂਏਟ ਦਾਖਲੇ 35% ਅਤੇ 2025 ਦੇ ਵਿੱਚ 10% ਘਟ ਜਾਣਗੇ। ਇਸ ਵਿਵਾਦਪੂਰਨ ਫੈਸਲੇ ਦਾ ਉਦੇਸ਼ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਬੇਕਾਬੂ ਇਮੀਗ੍ਰੇਸ਼ਨ ਦੇ ਕੈਨੇਡਾ ਦੀ ਆਰਥਿਕਤਾ, ਰਿਹਾਇਸ਼ ਅਤੇ ਜਨਤਕ ਸੇਵਾਵਾਂ ਉੱਤੇ ਪ੍ਰਭਾਵ ਬਾਰੇ ਵੱਧ ਰਹੀਆਂ ਚਿੰਤਾਵਾਂ ਨੂੰ ਦੂਰ ਕਰਨਾ ਹੈ। ਥੌਮਸਨ ਰਿਵਰਸ ਯੂਨੀਵਰਸਿਟੀ ਯਾਨੀ ਕਿ TRU ਵਿਖੇ ਜਾਰੀ ਖੋਜ ਅਧਿਐਨ ਸਰਵੇਖਣਾਂ ਅਤੇ ਇੰਟਰਵਿਊਆਂ ਦੋਵਾਂ ਰਾਹੀਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਿਚਾਰਾਂ ਅਤੇ ਅਨੁਭਵਾਂ ਨੂੰ ਵੀ ਸ਼ਾਮਲ ਕਰਦਾ ਹੈ। ਦੱਸ ਦਈਏ, 2016 ਤੋਂ 2024 ਤੱਕ ਬਦਲਾਵ ਆਇਆ ਹੈ। ਰਿਹਾਇਸ਼ ਸਾਡੇ ਅਧਿਐਨ ਦਾ ਪਹਿਲਾ ਦੌਰ 2016 ਦੇ ਵਿੱਚ TRU ਵਿਖੇ 100 ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸਰਵੇਖਣ ਅਤੇ ਉਸੇ ਸਮੂਹ ਦੇ 14 ਵਿਦਿਆਰਥੀਆਂ ਦੇ ਨਾਲ ਇੰਟਰਵਿਊਆਂ ਉੱਤੇ ਆਧਾਰਿਤ ਸੀ। ਅਸੀਂ ਹਾਲ ਹੀ ਦੇ ਵਿੱਚ 215 ਅੰਤਰਰਾਸ਼ਟਰੀ TRU ਵਿਦਿਆਰਥੀਆਂ ਦਾ ਸਰਵੇਖਣ ਕੀਤਾ ਅਤੇ ਭਾਰਤ ਅਤੇ ਚੀਨ ਸਮੇਤ ਵੱਖ-ਵੱਖ ਦੇਸ਼ਾਂ ਨੇ 14 ਹੋਰ ਭਾਗੀਦਾਰਾਂ ਦੇ ਨਾਲ ਡੂੰਘਾਈ ਦੇ ਨਾਲ ਇੰਟਰਵਿਊ ਕੀਤੇ, ਜਿਨ੍ਹਾਂ ਦੇ ਵਿੱਚ ਅੰਡਰ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਟ ਪ੍ਰੋਗਰਾਮਾਂ ਦੀ ਇੱਕ ਸ਼੍ਰੇਣੀ ਵੀ ਸ਼ਾਮਲ ਹੈ। ਤੇ ਸਾਡੇ ਨਵੀਨਤਮ ਖੋਜ ਨਤੀਜਿਆਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਰਪੇਸ਼ ਮੁੱਖ ਚੁਣੌਤੀਆਂ ਦਾ ਖੁਲਾਸਾ ਕੀਤਾ, ਖਾਸ ਕਰਕੇ ਰਿਹਾਇਸ਼ ਅਤੇ ਵਿੱਤ ਦੇ ਵਿੱਚ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪਿਛਲੇ ਦਹਾਕੇ ਦੌਰਾਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਰਿਹਾਇਸ਼ੀ ਹਾਲਾਤ ਵਿਗੜ ਗਏ ਨੇ। 50% ਤੋਂ ਵੱਧ ਵਿਦਿਆਰਥੀਆਂ ਨੇ ਢੁਕਵੀਂ ਰਿਹਾਇਸ਼ ਲੱਭਣ ਦੇ ਵਿੱਚ ਮੁਸ਼ਕਲਾਂ ਦੀ ਰਿਪੋਰਟ ਕੀਤੀ ਹੈ। ਬਹੁਤ ਸਾਰੇ ਵਿਦਿਆਰਥੀਆਂ ਨੂੰ ਕਿਰਾਏ ਦੇ ਬਾਜ਼ਾਰ ਦੇ ਵਿੱਚ ਪ੍ਰਣਾਲੀਗਤ ਨਸਲੀ ਵਿਤਕਰੇ ਦਾ ਵੀ ਸਾਹਮਣਾ ਕਰਨਾ ਪਿਆ। ਵਿੱਤੀ ਸੰਘਰਸ਼ ਵੀ ਸਨ। ਲਗਭਗ ਇੱਕ ਤਿਹਾਈ ਭਾਗੀਦਾਰਾਂ ਨੇ ਨਾਕਾਫੀ ਵਿੱਤੀ ਸਹਾਇਤਾ ਜਾਂ ਫਿਰ ਆਪਣੀ ਵਿੱਤੀ ਸਥਿਤੀ ਬਾਰੇ ਅਨਿਸ਼ਚਿਤਤਾ ਦਾ ਵੀ ਸੰਕੇਤ ਦਿੱਤਾ ਹੈ। ਇੱਥੇ ਦੱਸ ਦਈਏ ਕਿ ਇੱਕ ਸਕਾਰਾਤਮਕ ਗੱਲ ਇਹ ਵੀ ਹੈ ਕਿ 2016 ਦੇ ਮੁਕਾਬਲੇ 2024 ਦੇ ਵਿੱਚ ਘੱਟ ਵਿਦਿਆਰਥੀਆਂ ਨੇ ਕੈਂਪਸ ਦੇ ਵਿੱਚ ਨਸਲਵਾਦ ਦਾ ਅਨੁਵਾਦ ਕੀਤਾ। ਹਾਲਾਂਕਿ 2016 ਦੇ ਵਿੱਚ ਜਦੋਂ ਵਿਦਿਆਰਥੀਆਂ ਨੂੰ ਪੁੱਛਿਆ ਗਿਆ ਕਿ ਉਹ ਮੈਨੂੰ ਯੂਨੀਵਰਸਿਟੀ ਦੇ ਵਿੱਚ ਨਸਲਵਾਦ ਦਾ ਸਾਹਮਣਾ ਕਰਨਾ ਪਿਆ, ਤਾਂ ਉਹਨਾਂ ਦੇ ਵਾਲੇ ਬਿਆਨ ਸਨ ਕਿ ਉਹ ਕਿਸ ਹੱਦ ਤੱਕ ਸਹਿਮਤ ਨੇ, ਤਾਂ ਕਈ ਤਰ੍ਹਾਂ ਦੇ ਬਿਆਨ ਵੀ ਉਹਨਾਂ ਦੇ ਸਾਹਮਣੇ ਆਏ। 14% ਨੇ ਪੂਰੀ ਤਰ੍ਹਾਂ ਸਹਿਮਤੀ ਪ੍ਰਗਟ ਕੀਤੀ ਅਤੇ 21% ਨੇ ਸਹਿਮਤੀ ਪ੍ਰਗਟ ਕੀਤੀ, ਜਿਹਦੇ ਵਿੱਚ 25% ਨੇ ਪੂਰੀ ਤਰ੍ਹਾਂ ਅਸਹਿਮਤੀ ਵੀ ਪ੍ਰਗਟਾਈ। ਹਾਲਾਂਕਿ 16% ਅਸਹਿਮਤ ਸਨ ਅਤੇ 23% ਅਨਿਸ਼ਚਿਤ ਸਨ। ਇਹ ਇੱਕੋ ਇੱਕ ਸਵਾਲ ਸੀ ਜਿਸ ਦੇ ਜਵਾਬਾਂ ਦਾ ਪੈਟਰਨ 5 ਪੁਆਇੰਟਾਂ ਪੈਮਾਨੇ ਉੱਤੇ ਬਰਾਬਰ ਫੈਲਿਆ ਹੋਇਆ ਸੀ। 2024 ਦੇ ਵਿੱਚ ਸਿਰਫ 13.5% ਇਸ ਬਿਆਨ ਦੇ ਨਾਲ ਸਹਿਮਤ ਸਨ ਜਾਂ ਪੂਰੀ ਤਰ੍ਹਾਂ ਸਹਿਮਤ ਸਨ।
ਹਾਲਾਂਕਿ ਇੰਟਰਵਿਊ ਦੇ ਵਿੱਚ ਬਹੁਤ ਸਾਰੇ ਵਿਦਿਆਰਥੀਆਂ ਨੇ ਨੌਕਰੀ ਦੀ ਭਾਲ ਜਾਂ ਫਿਰ ਰਿਹਾਇਸ਼ ਦੀ ਭਾਲ ਕਰਦੇ ਸਮੇਂ ਨਸਲਵਾਦ ਅਤੇ ਸ਼ੋਸ਼ਣ ਦਾ ਸਾਹਮਣਾ ਵੀ ਕਰਨ ਬਾਰੇ ਟਿੱਪਣੀਆਂ ਕੀਤੀਆਂ। ਇੱਕ ਰਿਪੋਰਟ ਦਾ ਦਾਅਵਾ ਹੈ ਕਿ ਸਾਡੇ ਹਾਲੀਆ ਅਧਿਐਨ ਨੇ ਵਿਦਿਆਰਥੀਆਂ ਤੋਂ ਅੰਤਰਰਾਸ਼ਟਰੀਕਰਨ ਬਾਰੇ ਉਹਨਾਂ ਦੇ ਵਿਚਾਰ ਵੀ ਪੁੱਛੇ, ਕਿਉਂਕਿ ਯੂਨੀਵਰਸਿਟੀਆਂ ਅਤੇ ਸਰਕਾਰੀ ਨੀਤੀ ਨੇ ਇਸ ਸ਼ਬਦ ਦੀ ਵਰਤੋਂ ਕੈਨੇਡਾ ਨੂੰ ਇੱਕ ਗਲੋਬਲ ਅਤੇ ਬਹੁ ਸੱਭਿਆਚਾਰਕ ਸਮਾਜ ਦੇ ਵਜੋਂ ਉਤਸ਼ਾਹਿਤ ਕਰਨ ਦੇ ਲਈ ਕੀਤੀ ਹੈ, ਜਿਸ ਦਾ ਧਿਆਨ ਅੰਤਰਰਾਸ਼ਟਰੀ ਸੱਭਿਆਚਾਰ ਅਤੇ ਸੱਭਿਆਚਾਰ ਨੂੰ ਵਿਸ਼ਵ ਪੱਧਰ ਉੱਤੇ ਏਕੀਕ੍ਰਿਤ ਕਰਨ ਉੱਤੇ ਕੇਂਦਰਿਤ ਹੈ। ਇੱਥੇ ਕੇਂਦਰਿਤ ਕੋਰਸ ਅਤੇ ਅੰਤਰਰਾਸ਼ਟਰੀ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਦੇ ਮੌਕੇ ਨੇ। ਵਿਦਿਆਰਥੀਆਂ ਦੇ ਜਵਾਬ ਤਿੰਨ ਮੁੱਖ ਵਿਸ਼ਿਆਂ ਦੇ ਵਿੱਚ ਵੰਡੇ ਹੋਏ ਸਨ, ਜਿਵੇਂ ਕਿ ਅੰਤਰ ਸੱਭਿਆਚਾਰਕ ਆਦਾਨ ਪ੍ਰਦਾਨ, ਆਪਸੀ ਸਿੱਖਿਆ ਅਤੇ ਭਾਈਚਾਰਕ ਨਿਰਮਾਣ ਅਤੇ ਇਸ ਦੇ ਨਾਲ ਹੀ ਅੰਤਰਰਾਸ਼ਟਰੀ ਤਜਰਬਿਆਂ ਰਾਹੀਂ ਨਿੱਜੀ ਵਿਕਾਸ। ਦੱਸ ਦਈਏ, ਇਹ ਖੋਜਾਂ ਵੱਖ-ਵੱਖ ਕੌਮੀਅਤਾਂ ਦੇ ਵਿੱਚ ਇਕਸਾਰ ਸਨ, ਜੋ ਕਿ ਵਿਭਿੰਨ ਵਿਦਿਆਰਥੀ ਸਮੂਹਾਂ ਦੇ ਵਿੱਚ ਅੰਤਰਰਾਸ਼ਟਰੀਕਰਨ ਦੀ ਸਾਂਝੀ ਸਮਝ ਨੂੰ ਦਰਸਾਉਂਦੀਆਂ ਨੇ। ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਮਰਥਨ ਕਰਨ ਦੇ ਲਈ ਸਾਡੀ ਖੋਜ ਸਿਫਾਰਿਸ਼ ਕਰਦੀ ਹੈ ਕਿ ਯੂਨੀਵਰਸਿਟੀਆਂ ਹਾਸ਼ੀਏ ਉੱਤੇ ਪਏ ਖੇਤਰਾਂ ਦੇ ਵਿਦਿਆਰਥੀਆਂ ਦੇ ਲਈ ਸਕਾਲਰਸ਼ਿਪ ਵਧਾ ਕੇ ਆਪਣੇ ਅੰਤਰਰਾਸ਼ਟਰੀ ਵਿਦਿਆਰਥੀ ਪੂਲ ਨੂੰ ਵਿਭਿੰਨ ਬਣਾਉਣ ਦੇ ਲਈ ਜਾਰੀ ਰੱਖਣ। ਇਹ 2024 ਦੇ ਵਿੱਚ 4,85,000 ਤੋਂ ਘਟਾ ਕੇ 2027 ਤੱਕ 3,65,000 ਕਰਨ ਦੇ ਹਾਲ ਹੀ ਦੇ ਐਲਾਨ ਦੇ ਮੱਦੇਨਜ਼ਰ ਮਹੱਤਵਪੂਰਨ ਹੈ। ਇਹ ਨੀਤੀਗਤ ਦਿਸ਼ਾ ਕੈਨੇਡਾ ਦੇ ਵਿੱਚ ਆਪਣਾ ਭਵਿੱਖ ਬਣਾਉਣ ਦੀ ਉਮੀਦ ਕਰ ਰਹੇ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਅਨਿਸ਼ਚਿਤਤਾ ਪੈਦਾ ਕਰਦੀ ਹੈ। ਕੈਨੇਡਾ ਭਰ ਦੇ ਪ੍ਰੀਮੀਅਰਸ ਨੇ ਸਮੂਹਿਕ ਤੌਰ ਉੱਤੇ ਉਸ ਵੇਲੇ ਰਾਹਤ ਅਤੇ ਚੈਨ ਦਾ ਸਾਹ ਲਿਆ, ਜਦੋਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਆਖਰੀ ਘੰਟੇ ਦੀ ਗੱਲਬਾਤ ਤੋਂ ਬਾਅਦ ਕੈਨੇਡੀਅਨ ਉਤਪਾਦਾਂ ਤੋਂ 25% ਲਗਾਏ ਟੈਰਿਫ ਨੂੰ ਇੱਕ ਮਹੀਨੇ ਦੇ ਲਈ ਮੁਲਤਵੀ ਕਰ ਦਿੱਤਾ, ਜਿਸ ਦੇ ਵਿੱਚ ਆਟਵਾ ਨੇ ਸਰਹੱਦੀ ਸੁਰੱਖਿਆ ਅਤੇ ਡਰੱਗ ਇਨਫੋਰਸਮੈਂਟ ਨੂੰ ਮਜ਼ਬੂਤ ਕਰਨ ਤੇ ਵੀ ਸਹਿਮਤੀ ਪ੍ਰਗਟਾਈ ਹੈ। ਇਸ ਦੌਰਾਨ ਪ੍ਰੀਮੀਅਰਸ ਨੇ ਵੱਖ-ਵੱਖ ਮੰਚ ਉੱਤੇ ਆਪਣੀ ਗੱਲ ਰੱਖਦਿਆਂ ਹੋਇਆ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਲਏ ਇਸ ਫੈਸਲੇ ਦੀ ਚਰਚਾ ਕੀਤੀ ਹੈ। ਤੇ ਇੰਨਾ ਹੀ ਨਹੀਂ, ਜਿੱਥੇ ਕੁਝ ਮੰਤਰੀਆਂ ਨੇ ਦੋ ਮੁਲਕਾਂ ਦੇ ਇਕੱਠੇ ਹੋ ਕੇ ਕੰਮ ਕਰਨ ਦੀ ਸ਼ਲਾਘਾ ਕੀਤੀ, ਤਾਂ ਉੱਥੇ ਹੀ ਕੁਝ ਨੇ ਕੈਨੇਡਾ ਨੂੰ ਸੰਯੁਕਤ ਰਾਜ ਅਮਰੀਕਾ ਤੋਂ ਆਪਣੀ ਨਿਰਭਰਤਾ ਘਟਾਉਣ ਦੇ ਲਈ ਅਤੇ ਆਪਣੀ ਆਰਥਿਕਤਾ ਨੂੰ ਮੁੜ ਵਿਚਾਰ ਕਰਨ ਦੀ ਵੀ ਗੱਲ ਕੀਤੀ। ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਸਨੇ ਉਦਾਰਵਾਦੀਆਂ ਨੂੰ ਆਪਣੀ ਸਰਹੱਦੀ ਸੁਰੱਖਿਆ ਯੋਜਨਾ ਉੱਤੇ ਤੇਜ਼ੀ ਦੇ ਨਾਲ ਅੱਗੇ ਵਧਣ ਦੇ ਲਈ ਉਤਸ਼ਾਹਿਤ ਕੀਤਾ, ਤਾਂ ਜੋ ਟਰੰਪ ਨੂੰ ਦਿਖਾਇਆ ਜਾ ਸਕੇ ਕਿ ਉਹ ਅਗਲੇ 30 ਦਿਨਾਂ ਦੇ ਵਿੱਚ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲੈ ਰਹੇ ਨੇ। ਟਰੂਡੋ ਨੇ ਫੈਂਟਾਨਿਲ ਦੀ ਤਸਕਰੀ ਨੂੰ ਰੋਕਣ ਦੇ ਲਈ ਸਰਹੱਦ ਨੂੰ ਨਵੇਂ ਹੈਲੀਕਾਪਟਰਾਂ, ਟੈਕਨੋਲੋਜੀ ਅਤੇ ਕਰਮਚਾਰੀਆਂ ਦੇ ਨਾਲ ਮਜ਼ਬੂਤ ਕਰਕੇ ਓਟਾਵਾ ਦੀ 3 ਬਿਲੀਅਨ ਡਾਲਰ ਦੀ ਸਰਹੱਦੀ ਯੋਜਨਾ ਨੂੰ ਲਾਗੂ ਕਰਨ ਦਾ ਵੀ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਲਗਭਗ 10,000 ਫਰੰਟਲਾਈਨ ਵਰਕਰ ਸਰਹੱਦ ਦੀ ਨਿਗਰਾਨੀ ਕਰਨਗੇ। ਹੋਰ ਕੀ ਕੁਝ ਕਿਹਾ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਨੇ, ਆਓ ਸੁਣਦੇ ਹਾਂ।
Well, welcome everyone. I'll have a couple of comments and then open up to any questions that might be there. And we as Canadians find ourselves in one of the most challenging positions in recent history with the imposition of tariffs across the board of 25%, 10% on energy, electricity products heading into the U.S. An environment that really upsets one of the strongest economies in the world, the integration and the opportunity that we have to build on the North American economic strength that we have, as opposed to hinder it. And I think what we will find with the imposition of these tariffs on Canadian goods and Mexican goods, and I'll have more to add on that in a moment, is that they will be harmful to everyone, regardless of where you live in North America. Yes, they'll be harmful to Canadians, but they will also be harmful to Americans, increasing the inflationary environment, increasing the costs at the fuel pumps, increasing the costs at the grocery stores, but also decreasing jobs. And the job loss will be felt on both sides of the borders.
ਉੱਥੇ ਹੀ ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਟੈਰਿਫਾਂ ਨੂੰ ਰੋਕਣ ਦਾ ਜਸ਼ਨ ਮਨਾਇਆ ਅਤੇ ਕਿਹਾ ਕਿ ਧਿਆਨ ਅਸਲ ਵਪਾਰ ਯੁੱਧ ਤੇ ਹੋਣਾ ਚਾਹੀਦਾ ਹੈ, ਜੋ ਕਿ ਚੀਨ ਦੇ ਨਾਲ ਹੈ, ਨਾ ਕਿ ਕੈਨੇਡਾ ਅਤੇ ਅਮਰੀਕਾ ਦੇ ਵਿਚਕਾਰ। ਟੈਰਿਫ ਤੇ ਗੱਲਬਾਤ ਕਰਦੇ ਹੋਏ ਡਗ ਫੋਰਡ ਦਾ ਕੀ ਕੁਝ ਕਹਿਣਾ ਹੈ, ਆਪਾਂ ਉਹ ਵੀ ਸੁਣ ਲੈਂਦੇ ਹਾਂ।
He says America doesn't need anything Canada has. Those are his words. He wants to use economic force to get his way. Again, those are his words. For now, President Trump's tariffs are on hold for 30 days. He's going to use that time to renegotiate our entire trade agreement. Given the chance, he's going to use every day he's in office to undermine our economy, to benefit his own. Ontario and Canada are in a battle for the next 4 years, a trade battle, a diplomatic battle, an economic battle. We have to work every angle, use every relationship we've got, governors, senators, congressmen and women, to make sure President Trump understands this simple fact. We are so much stronger together.
ਇੱਥੇ ਦੱਸਣਾ ਬਣਦਾ ਹੈ ਕਿ ਡਗ ਫੋਰਡ ਦਾ ਕਹਿਣਾ ਹੈ ਕਿ ਟੈਰਿਫ ਤੇ 30 ਦਿਨਾਂ ਦੀ ਰੋਕ ਦੀ ਗੱਲਬਾਤ ਦੇ ਲਈ ਵਧੇਰੇ ਸਮਾਂ ਅਤੇ ਠੰਡੇ ਦਿਮਾਗ ਦੇ ਨਾਲ ਕੰਮ ਕਰਨ ਦਾ ਸਮਾਂ ਦਿੰਦੀ ਹੈ। ਇੱਕ ਦੂਜੇ ਦੇ ਨਾਲ ਲੜਨ ਦੀ ਬਜਾਏ ਸਾਨੂੰ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਨੂੰ ਧਰਤੀ ਦੇ ਦੋ ਸਭ ਤੋਂ ਅਮੀਰ, ਸਭ ਤੋਂ ਸਫਲ, ਸੁਰੱਖਿਅਤ, ਸਭ ਤੋਂ ਸੁਰੱਖਿਅਤ ਦੇਸ਼ ਬਣਾਉਣ ਦੇ ਲਈ ਇਕੱਠੇ ਕੰਮ ਕਰਨ ਦੀ ਵੀ ਲੋੜ ਹੈ। ਕਿਊਬੈਕ ਦੇ ਪ੍ਰੀਮੀਅਰ ਫਰਾਂਸਵਾ ਲੈਗਾਲਟ ਨੇ ਮਹੀਨੇ ਭਰ ਦੇ ਵਿਰਾਮ ਦੀ ਖਬਰ ਦਾ ਵੀ ਸਵਾਗਤ ਕੀਤਾ, ਪਰ ਚੇਤਾਵਨੀ ਵੀ ਦਿੱਤੀ ਕਿ ਕੈਨੇਡਾ ਨੂੰ ਸੰਯੁਕਤ ਰਾਜ ਅਮਰੀਕਾ ਤੇ ਆਪਣੀ ਨਿਰਭਰਤਾ ਘਟਾਉਣ ਦੇ ਲਈ ਆਪਣੀ ਆਰਥਿਕਤਾ ਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ। ਉਹਨਾਂ ਦੇ ਬਦਲੇ ਉਪਾਅ ਵੀ ਮੁਅੱਤਲ ਕਰ ਦਿੱਤੇ ਜਾਣਗੇ। ਕਿਊਬੈਕ ਦੇ ਪ੍ਰੀਮੀਅਰ ਨੇ ਟੈਰਿਫ ਬ੍ਰੇਕ ਦੇ ਜਵਾਬ ਦੇ ਵਿੱਚ ਇੱਕ ਲੰਬੀ ਪ੍ਰੈਸ ਕਾਨਫਰੰਸ ਦੀ ਮੇਜ਼ਬਾਨੀ ਕੀਤੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕਿਊਬੈਕ ਦੇ ਵਿੱਚ ਕਾਰੋਬਾਰ ਠੱਪ ਹੈ, ਕਿਉਂਕਿ ਟੈਰਿਫਾਂ ਕਾਰਨ ਪੈਦਾ ਹੋਈ ਚਿੰਤਾ ਪ੍ਰੋਜੈਕਟਾਂ ਦੇ ਵਿੱਚ ਨਿਵੇਸ਼ ਨੂੰ ਰੋਕ ਰਹੀ ਹੈ।
Aujourd'hui, je tends la main à tous les députés qui siègent ici à l'Assemblée nationale. Je tends la main à nos entrepreneurs, à nos travailleurs, à nos chercheurs, à tous les Québécois. On va avoir besoin de tout le monde dans cette grande corvée. On est ouvert à toutes les idées, toutes les suggestions. Le monde, notre monde, est en train de changer. J'ai pas toutes les réponses, mais ce que je sais, c'est qu'on doit se relever les manches, on doit se battre, puis on doit le faire ensemble, intelligemment, à la québécoise. Vive le Québec. Merci.
ਦੱਸ ਦਈਏ, ਪ੍ਰੀਮੀਅਰ ਨੇ ਕਿਹਾ ਕਿ ਹੁਣ ਰੁਕੇ ਹੋਏ ਟੈਰਿਫ ਦੇ ਖਤਰੇ ਨੂੰ ਕੈਨੇਡੀਅਨਾਂ ਨੂੰ ਇਹ ਅਹਿਸਾਸ ਕਰਵਾਉਣ ਦੇ ਲਈ ਇੱਕ ਖਤਰੇ ਦੀ ਘੰਟੀ ਵਜੋਂ ਵਰਤਿਆ ਜਾਣਾ ਚਾਹੀਦਾ ਹੈ ਕਿ ਕੈਨੇਡਾ ਆਪਣੇ ਦੱਖਣੀ ਸਾਥੀ ਤੇ ਬਹੁਤ ਜ਼ਿਆਦਾ ਨਿਰਭਰ ਹੋ ਗਿਆ ਹੈ। ਪਿਛਲੇ ਮਹੀਨੇ ਬੰਦ ਹੋਏ ਐਮਾਜ਼ੋਨ ਦੇ ਗੋਦਾਮ ਦੇ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਕੰਪਨੀ ਦੇ ਬਾਈਕਾਟ ਦੀ ਮੰਗ ਕਰ ਰਹੀ ਹੈ ਤੇ ਕੰਪਨੀ ਵਿਰੁੱਧ ਕਾਨੂੰਨੀ ਕਾਰਵਾਈ ਦੀ ਤਿਆਰੀ ਕਰ ਰਹੀ ਹੈ। CNN ਦੀ ਇੱਕ ਯੂਨੀਅਨ ਦੀ ਮੁਖੀ ਕੈਰੋਲਿਨ ਸੈਨੇਵਿਲ ਨੇ ਸਵੇਰੇ ਇੱਕ ਕਾਨਫਰੰਸ ਕੀਤੀ, ਜਿਸ ਦੇ ਵਿੱਚ ਦਿੱਗਜ ਕੰਪਨੀ ਦੇ ਕੰਮਾਂ ਦੀ ਨਿੰਦਾ ਕਰਨ ਵਾਲੇ ਸਾਰੇ ਕਰਮਚਾਰੀ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਕਿਊਬੈਕ ਦੇ ਵਿੱਚ ਐਮਾਜ਼ੋਨ ਕੰਪਨੀ ਦਾ ਬੰਦ ਹੋਣਾ ਉੱਤਰੀ ਅਮਰੀਕਾ ਦੇ ਵਿੱਚ ਪਹਿਲੇ ਸਮੂਹਿਕ ਸਮਝੌਤੇ ਤੇ ਦਸਤਖਤ ਕਰਨ ਤੋਂ ਬਚਣ ਦੀ ਸਪਸ਼ਟ ਕੋਸ਼ਿਸ਼ ਸੀ। ਕੈਰੋਲਿਨ ਸੈਨਵਿਲ ਨੇ ਕਿਹਾ ਕਿ ਇਹ ਸਾਡੇ ਲਈ ਪੂਰੀ ਤਰ੍ਹਾਂ ਸਾਫ਼ ਹੋ ਚੁੱਕਿਆ ਹੈ ਕਿ ਐਮਾਜ਼ੋਨ ਦਾ ਇਹ ਕਦਮ ਅਸਲ ਦੇ ਵਿੱਚ ਯੂਨੀਅਨ ਦੇ ਵਿਰੋਧ ਵਿੱਚ ਹੈ। ਇਸ ਤਰੀਕੇ ਦੇ ਨਾਲ ਅਸੀਂ ਕਿਊਬੈਕ ਦੇ ਵਿੱਚ ਕਾਰੋਬਾਰ ਨਹੀਂ ਕਰਦੇ ਤੇ ਨਾ ਹੀ ਅਸੀਂ ਕੈਨੇਡਾ ਵਿੱਚ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਹਾਂ। 22 ਜਨਵਰੀ ਨੂੰ ਐਮਾਜ਼ੋਨ ਨੇ ਐਲਾਨ ਕੀਤਾ ਸੀ ਕਿ ਉਹ ਕਿਊਬੈਕ ਦੇ ਵਿੱਚ ਆਪਣੀਆਂ ਸਾਰੀਆਂ 7 ਵੇਅਰਹਾਊਸ ਨੂੰ ਬੰਦ ਕਰ ਦੇਵੇਗਾ। ਇੰਨਾ ਹੀ ਨਹੀਂ, 1727 ਕਰਮਚਾਰੀਆਂ ਨੂੰ ਕੱਢ ਵੀ ਦੇਵੇਗਾ ਤੇ ਕੰਮ ਨੂੰ ਆਊਟਸੋਰਸ ਕੰਪਨੀਆਂ ਦੇ ਹਵਾਲੇ ਕਰ ਦੇਵੇਗਾ। ਪਰ ਹੁਣ ਐਮਾਜ਼ੋਨ ਦਾ ਕਹਿਣਾ ਹੈ ਕਿ ਉਸ ਦੀਆਂ 7 ਸਹੂਲਤਾਂ ਨੂੰ ਬੰਦ ਕਰਨ ਦਾ ਫੈਸਲਾ ਕੰਪਨੀ ਦੀਆਂ ਲਾਗਤਾਂ ਨੂੰ ਘਟਾਉਣ ਦੇ ਲਈ ਲਿਆ ਗਿਆ ਸੀ। ਉਹਨਾਂ ਕਿਹਾ ਕਿ ਅਸੀਂ ਇਹ ਫੈਸਲਾ ਇਸ ਲਈ ਲਿਆ ਕਿਉਂਕਿ ਅਸੀਂ ਦੇਖਿਆ ਕਿ ਕਿਊਬੈਕ ਦੇ ਵਿੱਚ ਸਥਾਨਕ ਛੋਟੇ ਕਾਰੋਬਾਰਾਂ ਦੁਆਰਾ ਤੀਜੀ ਡਿਲੀਵਰੀ ਮਾਡਲ ਦੇ ਵੱਲ ਵਾਪਸੀ ਕਰਕੇ ਸਾਨੂੰ ਲੰਬੇ ਸਮੇਂ ਤੱਕ ਆਪਣੇ ਗਾਹਕਾਂ ਨੂੰ ਵਧੀਆ ਸੇਵਾ ਤੇ ਹੋਰ ਵੀ ਬਚਤ ਦੀ ਪੇਸ਼ਕਸ਼ ਕਰਨ ਦਾ ਮੌਕਾ ਮਿਲ ਰਿਹਾ ਹੈ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਗੱਲਬਾਤ ਕਰਦਿਆਂ ਐਨਡੀਪੀ ਨੇਤਾ ਜਗਮੀਤ ਸਿੰਘ ਨੇ ਸੰਘੀ ਸਰਕਾਰ ਨੂੰ ਆਨਲਾਈਨ ਰਿਟੇਲਰ ਦੇ ਨਾਲ ਆਪਣੇ 120 ਮਿਲੀਅਨ ਡਾਲਰ ਦੇ ਇਕਰਾਰਨਾਮੇ ਖਤਮ ਕਰਕੇ ਐਮਾਜ਼ੋਨ ਨੂੰ ਰੋਕਣ ਦੀ ਵੀ ਮੰਗ ਕੀਤੀ। ਉਹਨਾਂ ਕਿਹਾ ਕਿ ਮੈਂ ਪਹਿਲਾਂ ਹੀ ਇੰਨਾ ਦ੍ਰਿੜ ਸੀ ਕਿ ਮੈਨੂੰ ਐਮਾਜ਼ੋਨ ਦੇ ਕੰਮਾਂ ਤੋਂ ਨਫ਼ਰਤ ਹੈ ਅਤੇ ਹੁਣ ਇਹ ਸਪਸ਼ਟ ਹੈ ਕਿ ਸਾਨੂੰ ਐਮਾਜ਼ੋਨ ਨੂੰ ਰੋਕਣਾ ਪਵੇਗਾ। ਇਸ ਦੇ ਨਾਲ ਹੀ ਸਿੰਘ ਨੇ ਅੱਗੇ ਕਿਹਾ ਕਿ ਉਹਨਾਂ ਨੇ ਯੂਨੀਅਨ ਬਣਾਉਣ ਦੀ ਕੋਸ਼ਿਸ਼ ਕਰਨ ਵਾਲੇ ਕਰਮਚਾਰੀਆਂ ਉਚਿਤ ਤਨਖਾਹਾਂ ਅਤੇ ਸੁਰੱਖਿਆ ਕੰਮ ਦੀਆਂ ਸਥਿਤੀਆਂ ਚਾਹੁੰਦੇ ਸਨ, ਪਰ ਸਿੰਘ ਨੇ ਇਹ ਵੀ ਕਿਹਾ ਕਿ ਇਹ ਸਰਕਾਰ ਦਾ ਫਰਜ਼ ਹੈ ਕਿ ਉਹ ਐਮਾਜ਼ੋਨ ਨੂੰ ਇੱਕ ਸਖਤ ਸੁਨੇਹਾ ਭੇਜੇ ਅਤੇ ਤੁਸੀਂ ਕੈਨੇਡੀਅਨ ਕਰਮਚਾਰੀਆਂ ਦੀ ਪਿੱਠ ਉੱਤੇ ਅਮੀਰ ਨਹੀਂ ਹੋ ਸਕਦੇ ਜਦੋਂ ਕਿ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਤੋਂ ਇਨਕਾਰ ਕਰਦੇ ਹੋ।
I absolutely agree with the union on this point. What the workers tried to do here in Quebec was to stand up for their rights. They wanted to organize and to unionize to get better wages, which they deserve. This is one of the wealthiest companies in the world, and they don't pay their workers a decent wage. So they wanted to unionize to get fair wages and to protect themselves, safe work conditions. That is a legitimate thing. And in response, Amazon punished these workers by shutting down the factory. So at a minimum, what we need to do as a country is to send a message. You cannot get away with punishing workers this way. We should absolutely cancel all contracts. The federal government has $120 million of contracts with Amazon. They should be immediately canceled.
ਦੱਸ ਦਈਏ, ਐਮਾਜ਼ੋਨ ਦੀ ਬੁਲਾਰੇ ਬਾਰਬਰਾ ਐਗਰੇਟ ਨੇ ਮੰਗਲਵਾਰ ਸ਼ਾਮ ਨੂੰ ਇੱਕ ਈਮੇਲ ਦੇ ਵਿੱਚ ਕਿਹਾ ਕਿ ਇਹ ਫੈਸਲਾ ਲੈਂਦੇ ਹੋਏ ਅਸੀਂ ਸਾਰੇ ਲਾਗੂ ਸੰਘੀ ਅਤੇ ਸੂਬੇ ਦੇ ਕਾਨੂੰਨਾਂ ਦੀ ਪਾਲਣਾ ਕੀਤੀ ਹੈ ਅਤੇ ਕਰਦੇ ਰਹਾਂਗੇ। ਐਮਾਜ਼ੋਨ ਦੇ ਵਿੱਚ ਕੰਮ ਕਰਨ ਵਾਲੇ ਇੱਕ ਵਿਅਕਤੀ ਮਾਈਕਲ ਕਾਰਟੋਬਾ, ਜੋ ਕਿ ਐਮਾਜ਼ੋਨ ਦੇ ਗੋਦਾਮ ਦੇ ਵਿੱਚ ਆਰਡਰ ਇਕੱਠਾ ਕਰਨ ਦਾ ਕੰਮ ਕਰਦਾ ਸੀ, ਉਸਨੇ ਦੱਸਿਆ ਕਿ ਉਸ ਦਾ ਕੰਮ ਸਰੀਰਕ ਤੌਰ ਉੱਤੇ ਕਾਫੀ ਮੁਸ਼ਕਲ ਸੀ। ਇਸ ਨਾਲ ਹੀ ਉਸਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਉਮੀਦ ਸੀ ਕਿ ਯੂਨੀਅਨ ਉਸ ਨੂੰ ਅਤੇ ਉਸਦੇ ਸਾਥੀਆਂ ਦੀ ਸੁਰੱਖਿਆ ਦੇ ਵਿੱਚ ਵੀ ਮਦਦਗਾਰ ਹੋਵੇਗੀ। ਪਰ ਦੂਜੇ ਪਾਸੇ ਸੈਨਵਿਲ ਨੇ ਸਰਕਾਰ ਦੇ ਸਾਰੇ ਪੱਧਰਾਂ ਨੂੰ ਐਮਾਜ਼ੋਨ ਦੇ ਨਾਲ ਇਕਰਾਰਨਾਮੇ ਰੱਦ ਕਰਨ ਦੀ ਮੰਗ ਕੀਤੀ ਹੈ, ਜਿਸ ਵਿੱਚ ਉਸ ਦੀਆਂ ਕਲਾਊਡ ਸੇਵਾਵਾਂ ਵੀ ਸ਼ਾਮਲ ਨੇ, ਅਤੇ ਜਨਤਾ ਨੂੰ ਕੰਪਨੀ ਦਾ ਬਾਈਕਾਟ ਕਰਕੇ ਕਰਮਚਾਰੀਆਂ ਦੇ ਲਈ ਆਪਣਾ ਸਮਰਥਨ ਦਿਖਾਉਣ ਦਾ ਸੱਦਾ ਦਿੱਤਾ ਗਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਧਮਕੀ ਤੋਂ ਬਾਅਦ ਕੁਝ ਕਿਊਬਿਕ ਵਾਸੀਆਂ ਦੇ ਲਈ ਸਥਾਨਕ ਚੀਜ਼ਾਂ ਨੂੰ ਖਰੀਦਣਾ ਉਹਨਾਂ ਦੀ ਪਹਿਲੀ ਤਰਜੀਹ ਬਣ ਗਿਆ। ਹੁਣ ਸਥਾਨਕ ਲੋਕਾਂ ਦੇ ਬਦਲਦੇ ਰੁਝਾਨ ਕੈਨੇਡਾ ਨੂੰ ਕਿਸ ਪ੍ਰਕਾਰ ਸਪੋਰਟ ਕਰਦੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਲਾਇਕ ਹੋਣਗੇ। ਇੰਨਾ ਹੀ ਨਹੀਂ, ਦੂਜੇ ਪਾਸੇ ਅਮਰੀਕੀ ਟੈਰਿਫਾਂ ਨੂੰ ਰੋਕਣ ਤੋਂ ਬਾਅਦ ਮੌਂਟਰੀਅਲ ਦੇ ਵਿੱਚ ਬੋਲਦੇ ਹੋਏ ਐਨਡੀਪੀ ਨੇਤਾ ਜਗਮੀਤ ਸਿੰਘ ਨੇ ਕਿਹਾ ਕਿ ਉਹ ਖਰੀਦਦਾਰੀ ਦੇ ਆਲੇ ਦੁਆਲੇ ਵੱਖਰੇ ਨਿਯਮ, ਕੈਨੇਡਾ ਦੇ ਵਿੱਚ ਹੋਰ ਇਮਾਰਤਾਂ ਅਤੇ ਟੈਰਿਫਾਂ ਨੂੰ ਅੱਗੇ ਵਧਣ ਤੇ ਵੀ ਕਾਮਿਆਂ ਲਈ ਸੁਰੱਖਿਆ ਲਈ ਸੰਸਦ ਦੀ ਵਾਪਸੀ ਦੇਖਣਾ ਚਾਹੁੰਦੇ ਨੇ।
The fight is not over. We've got to take the time with this pause, this 30-day pause, to prepare ourselves. So I'm calling on Canada to take a number of steps. We need to make sure we build more of the things that we need in our country, here in our country. We got to build more here. We need to also change the rules around procurement. If we're spending money federally, we're spending public money, it should go towards Canadian companies that hire Canadian employees, and particularly those companies that have unionized employees that get well paid. That's where our public money should go. We need to call back Parliament, and we need to have a package of protections in place for workers that might be impacted. Let's have that ready to go now instead of scrambling if something happens in 30 days.
And it's very clear that we need to diversify where we sell our goods. We can't rely on one partner only. It makes us too vulnerable. So we need to look at other ways to diversify where we export, where we sell. And for folks listening, I want to encourage you, in this time, what you can do is to buy Canadian, to buy Quebec. When you're buying your products, check the labels. We were doing that just now, verifying that things are Canadian made or made in Quebec so that you are supporting local, you're supporting the industries in our country. We need to boycott anything that's made in the United States during this time. We need to be ready to fight back. We need to be ready to prepare ourselves, and so that we can defend our country and defend what we have here.
Canada ਅਤੇ ਅਮਰੀਕਾ ਦੇ ਵਿਚਕਾਰ ਵਪਾਰ ਯੁੱਧ ਦੇ ਵਿੱਚ ਇੱਕ ਮਹੀਨੇ ਦੇ ਟੈਰਿਫ ਦੀ ਰੋਕ ਦੇ ਬਾਵਜੂਦ ਮੰਗਲਵਾਰ ਨੂੰ ਕੈਨੇਡੀਅਨ ਖੇਡ ਪ੍ਰਸ਼ੰਸਕਾਂ ਨੇ ਅਮਰੀਕੀ ਆਰਥਿਕ ਨੀਤੀਆਂ ਉੱਤੇ ਆਪਣੀ ਨਾਰਾਜ਼ਗੀ ਜ਼ਾਹਰ ਕਰਦੇ ਹੋਏ ਅਮਰੀਕੀ ਰਾਸ਼ਟਰੀ ਗੀਤ ਉੱਤੇ ਸ਼ੋਰ ਸ਼ਰਾਬਾ ਕੀਤਾ। ਮੰਗਲਵਾਰ ਰਾਤ ਨੂੰ ਵੈਨਕੂਵਰ ਦੇ ਰੋਜਰਸ ਅਰੇਨਾ ਦੇ ਵਿੱਚ ਸ਼ੋਰ ਸ਼ਰਾਬੇ ਦੀ ਆਵਾਜ਼ ਗੂੰਜ ਉੱਠੀ, ਜਦੋਂ ਐਲਿਜ਼ਾਬੈਥ ਇਰਵਿੰਗ ਦੇ ਕੈਨਵਸ ਵੱਲੋਂ ਕੋਲੋਰਾਡੋ ਐਵਲੈਂਚ ਦੇ ਵਿੱਚ ਮੇਜ਼ਬਾਨੀ ਕਰਨ ਤੋਂ ਪਹਿਲਾਂ ਅਮਰੀਕੀ ਰਾਸ਼ਟਰੀ ਗੀਤ ਦੀ ਸ਼ੁਰੂਆਤ ਕੀਤੀ। ਟੋਰਾਂਟੋ ਰੈਪਟਰਸ ਦੇ ਵੱਲੋਂ ਨਿਊਯਾਰਕ ਨਿਕਸ ਦੀ ਮੇਜ਼ਬਾਨੀ ਕਰਨ ਤੋਂ ਪਹਿਲਾਂ ਕੁਝ ਪ੍ਰਸ਼ੰਸਕਾਂ ਨੇ ਸ਼ੋਰ ਮਚਾਇਆ। ਇਹ ਚੀਕਾਂ ਨਾ ਤਾਂ ਓਨੀਆਂ ਉੱਚੀਆਂ ਸਨ ਅਤੇ ਨਾ ਹੀ ਓਨੀਆਂ ਲੰਬੀਆਂ ਸਨ, ਜਿੰਨੀਆਂ ਐਤਵਾਰ ਨੂੰ ਲਾਸ ਐਂਜਲਸ ਕਲਿਪਰਸ ਵਿਰੁੱਧ ਖੇਡ ਤੋਂ ਪਹਿਲਾਂ ਸਨ। ਦਰਅਸਲ ਮੰਗਲਵਾਰ ਨੂੰ ਰੈਪਟਰਸ ਦੇ ਵੱਲੋਂ ਨਿਊਯਾਰਕ ਨਿਕਸ ਦੀ ਮੇਜ਼ਬਾਨੀ ਕਰਨ ਤੋਂ ਪਹਿਲਾਂ ਟੋਰਾਂਟੋ ਦੇ ਸਕੋਸ਼ੀਆ ਬੈਂਕ ਅਰੇਨਾ ਦੇ ਵਿੱਚ ਪ੍ਰਸ਼ੰਸਕਾਂ ਨੇ ਅਮਰੀਕੀ ਰਾਸ਼ਟਰੀ ਗੀਤ ਦੌਰਾਨ ਸ਼ੋਰ ਸ਼ਰਾਬਾ ਕੀਤਾ। ਇਹ ਸਖਤ ਪ੍ਰਤੀਕਿਰਿਆਵਾਂ ਕੈਨੇਡਾ ਅਤੇ ਅਮਰੀਕਾ ਦੇ ਵਿਚਕਾਰ ਵੱਧ ਰਹੇ ਵਪਾਰ ਯੁੱਧ ਦੇ ਜਵਾਬ ਦੇ ਵਿੱਚ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜੋ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਆਦੇਸ਼ਾਂ ਤੋਂ ਸ਼ੁਰੂ ਹੋਇਆ ਸੀ, ਜਿਸ ਵਿੱਚ ਕੈਨੇਡੀਅਨ ਅਤੇ ਮੈਕਸੀਕਨ ਆਯਾਤ ਉੱਤੇ ਟੈਰਿਫ ਵਧਾਉਣ ਦੀ ਧਮਕੀ ਦਿੱਤੀ ਗਈ ਸੀ। ਸੋਮਵਾਰ ਨੂੰ ਤਿੰਨਾਂ ਦੇਸ਼ਾਂ ਵਿਚਕਾਰ ਹੋਈ ਗੱਲਬਾਤ ਦੇ ਨਤੀਜੇ ਦੇ ਵਜੋਂ ਅਮਰੀਕੀ ਟੈਰਿਫ ਅਤੇ ਜਵਾਬੀ ਕੈਨੇਡੀਅਨ ਅਤੇ ਮੈਕਸੀਕਨ ਟੈਰਿਫ ਨੂੰ ਇੱਕ ਮਹੀਨੇ ਲਈ ਰੋਕ ਦਿੱਤਾ ਗਿਆ। ਇਹ ਹਫ਼ਤੇ ਦੇ ਵਿੱਚ ਦੂਜੀ ਵਾਰ ਹੈ ਜਦੋਂ ਰੈਪਟਰਸ ਦੇ ਪ੍ਰਸ਼ੰਸਕਾਂ ਨੇ ਦ ਸਟਾਰ ਸਪੈਂਗਲਡ ਬੈਨਰ ਉੱਤੇ ਸ਼ੋਰ ਸ਼ਰਾਬਾ ਕੀਤਾ ਹੈ। ਉਹਨਾਂ ਨੇ ਐਤਵਾਰ ਨੂੰ ਵੀ ਲਾਸ ਐਂਜਲਸ ਕਲਿਪਰਸ ਉੱਤੇ 115-108 ਦੀ ਜਿੱਤ ਤੋਂ ਪਹਿਲਾਂ ਆਪਣੀ ਨਾਰਾਜ਼ਗੀ ਇਸੇ ਤਰ੍ਹਾਂ ਹੀ ਜ਼ਾਹਰ ਕੀਤੀ ਸੀ। ਸ਼ਨੀਵਾਰ ਨੂੰ ਓਟਾਵਾ ਦੇ ਕੈਨੇਡੀਅਨ ਟਾਇਰ ਸੈਂਟਰ ਵਿਖੇ ਸੈਨੇਟਰਾਂ ਵੱਲੋਂ ਮਿਨੀਸੋਟਾ ਵਾਈਲਡ ਨੂੰ 6-0 ਦੇ ਨਾਲ ਹਰਾ ਦੇਣ ਤੋਂ ਪਹਿਲਾਂ ਪ੍ਰਸ਼ੰਸਕਾਂ ਨੇ ਅਮਰੀਕੀ ਗੀਤ ਦਾ ਮਜ਼ਾਕ ਉਡਾਇਆ। ਫਿਰ ਐਤਵਾਰ ਰਾਤ ਨੂੰ ਵੈਨਕੂਵਰ ਦੇ ਵਿੱਚ ਪ੍ਰਸ਼ੰਸਕਾਂ ਨੇ ਗੀਤ ਦਾ ਵੀ ਮਜ਼ਾਕ ਉਡਾਇਆ। ਇਸ ਤੋਂ ਪਹਿਲਾਂ ਕਿ ਕੈਨਕਸ ਓਵਰਟਾਈਮ ਦੇ ਵਿੱਚ ਡੈਟਰੋਇਟ ਰੈੱਡ ਵਿੰਗਸ ਤੋਂ 3-2 ਦੇ ਨਾਲ ਹਾਰ ਗਈ। ਸੋਮਵਾਰ ਨੂੰ ਨੈਸ਼ਵਿਲ ਦੇ ਵਿੱਚ ਅਮਰੀਕੀ ਪ੍ਰਸ਼ੰਸਕਾਂ ਨੇ ਪ੍ਰੀਡੇਟਰਸ ਨੂੰ ਓਟਾਵਾ ਤੋਂ 5-2 ਦੇ ਨਾਲ ਹਰਾਉਣ ਤੋਂ ਪਹਿਲਾਂ ਆਪਣਾ ਪੱਖ ਵਾਪਸ ਲਿਆ।
ਮੰਗਲਵਾਰ ਤੋਂ ਬਾਅਦ ਦੇ ਵਿੱਚ ਵਿਨੀਪੈਗ ਜੈਟਸ ਨੇ ਕੈਰੋਲੀਨਾ ਹਰੀਕੇਨਸ ਦੀ ਮੇਜ਼ਬਾਨੀ ਕੀਤੀ ਅਤੇ ਕੋਲੋਰਾਡੋ ਐਵਲੈਂਚ ਵੈਨਕੂਵਰ ਦੇ ਵਿੱਚ ਸੀ। ਇਸ ਸਭ ਦੇ ਵਿਚਕਾਰ ਟਰੰਪ ਤੋਂ ਲੈ ਕੇ ਕੈਨੇਡਾ ਦੇ ਲੋਕਾਂ ਦੀ ਨਾਰਾਜ਼ਗੀ ਦਾ ਪੱਧਰ ਕੇਵਲ ਖੇਡਾਂ ਤੱਕ ਹੀ ਸੀਮਤ ਰਹੇਗਾ ਜਾਂ ਫਿਰ ਅੱਗੇ ਹੋਰ ਵਧੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਟੇਕ ਬੈਕ ਅਲਬਰਟਾ ਉੱਤੇ ਇਲੈਕਸ਼ਨਸ ਅਲਬਰਟਾ ਦਾ ਐਕਸ਼ਨ, ਸਾਬਕਾ ਪ੍ਰੀਮੀਅਰ ਜੇਸਨ ਕੈਨੀ ਨੂੰ ਲਗਾਇਆ ਭਾਰੀ ਜੁਰਮਾਨਾ। ਪ੍ਰਵਾਸੀ ਵਿਦਿਆਰਥੀਆਂ ਨੂੰ ਲੈ ਕੇ ਸਾਹਮਣੇ ਆਈ ਕੈਨੇਡੀਅਨ ਰਿਪੋਰਟ, ਕੈਨੇਡਾ ਵਿੱਚ ਰਿਹਾਇਸ਼ੀ ਚੁਣੌਤੀਆਂ ਦੇ ਨਾਲ ਜੂਝ ਰਹੇ ਨੇ ਅੰਤਰਰਾਸ਼ਟਰੀ ਵਿਦਿਆਰਥੀ। ਕੈਨੇਡਾ ਉੱਤੇ 30 ਦਿਨ ਤੱਕ ਨਹੀਂ ਲੱਗੇਗਾ ਕੋਈ ਟੈਰਿਫ, ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਟੈਰਿਫ ਨੂੰ ਰੋਕਣ ਦਾ ਮਨਾਇਆ ਜਸ਼ਨ। ਕਿਊਬਿਕ ਦੇ ਵਿੱਚ ਕੈਨੇਡਾ 'ਚ ਬਣੇ ਸਮਾਨ ਨੂੰ ਲੋਕ ਖਰੀਦਣ ਲੱਗੇ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਟੈਰਿਫ ਧਮਕੀ ਤੋਂ ਬਾਅਦ ਬਦਲੇ ਹਾਲਾਤ। ਅੱਜ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।